ਜੀ ਹਾਂਜੀ, ਅੱਜ ਸਵੇਰੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਤੇ ਸਾਡੇ ਨਾਲ ਐਨਸੀਬੀ ਅੰਮ੍ਰਿਤਸਰ ਤੋਂ ਟੀਮ ਆਈ ਸੀਗੀ ਤੇ ਸਵੇਰ ਅਸੀਂ ਅੱਜ
ਸਾਨੂੰ ਜੀ ਇਨਫੋਰਮੇਸ਼ਨ ਮਿਲੀ ਸੀ ਕੱਲ ਕਿ ਇੱਕ ਸਾਧੂ ਰਾਮ ਹੈਗੇ ਹੈ, ਜੋ ਕਿ ਇੱਕ ਕੰਟਰੈਕਟਰ, ਇਹਨਾਂ ਨੂੰ ਇੱਕ ਐਕਸਟੋਰਸ਼ਨ ਕਾਲ ਆਈ ਸੀ ਲਾਰੈਂਸ ਬਿਸ਼ਨੋਈ ਦੇ ਨਾਮ ਤੋਂ। ਜੋ ਬੰਦੇ ਸੀਗੇ, ਇਹਨਾਂ ਤੋਂ 1 ਕਰੋੜ ਰੁਪਏ ਦੀ ਮੰਗ ਕਰ ਰਹੇ ਸੀ। ਇਹਨਾਂ ਨੇ ਪੁਲਿਸ ਨੂੰ ਅਪਰੋਚ ਕੀਤਾ, 15 ਲੱਖ ਹੈਂਡਓਵਰ ਕਰਨ ਆਏ ਸੀ ਤੇ ਸਾਡੀ ਟੀਮ ਨੇ ਇਹਨਾਂ ਦੇ ਨਾਲ ਟੈਕਲ ਕਰਕੇ ਇਹਨਾਂ ਨੂੰ ਫੜ ਵੀ ਲਏ ਤੇ ਦੋ ਬੰਦੇ ਫੜੇ ਗਏ ਹੈ ਤੇ ਇੱਕ ਦੇ ਜੋ ਹੈ ਫਾਇਰ ਵੱਜਾ ਹੈ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਪੰਜਾਬ 'ਚੋਂ ਗੈਂਗਸਟਰਵਾਦ ਨੂੰ ਖਤਮ ਕਰਨ ਲਈ ਸ਼ੁਰੂ ਕੀਤੀ ਮੁਹਿੰਮ ਦੇ ਸਾਰਥਕ ਨਤੀਜੇ ਸਾਹਮਣੇ ਆ ਰਹੇ ਹਨ। ਐਂਟੀ ਗੈਂਗਸਟਰ ਟਾਸਕ ਫੋਰਸ ਨੇ ਸੂਬੇ 'ਚ ਸਖਤੀ ਦਿਖਾਈ ਤੇ ਹੁਣ ਤੱਕ 1664 ਅਪਰਾਧੀਆਂ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਨੇ 14 ਵੱਡੇ ਗੈਂਗਸਟਰਾਂ ਦਾ ਐਨਕਾਊਂਟਰ ਕੀਤਾ, ਜਦਕਿ 598 ਗੈਂਗਸਟਰਾਂ ਤੇ ਅਪਰਾਧਿਕ ਮੋਡਿਊਲਾਂ ਦਾ ਪਰਦਾਫਾਸ਼ ਕਰਨ 'ਚ ਵੀ ਸਫਲਤਾ ਹਾਸਲ ਕੀਤੀ ਹੈ। ਪੰਜਾਬ ਪੁਲਿਸ ਨੇ ਅਪਰਾਧਿਕ ਗਤੀਵਿਧੀਆਂ ਦੇ ਵਿੱਚ ਵਰਤੇ ਗਏ 1516 ਹਥਿਆਰ ਅਤੇ 347 ਵਾਹਨ ਵੀ ਬਰਾਮਦ ਕੀਤੇ ਹਨ।
ਮੈਂ ਇਸ ਧਰਤੀ ਨੂੰ ਫਿਰ ਦੁਬਾਰਾ ਰੰਗਲੀ ਧਰਤੀ ਬਣਾਉਣਾ ਚਾਹੁੰਦਾ। ਅਸੀਂ ਇੱਕ ਵੀ ਗੈਂਗਸਟਰ ਨੂੰ ਬਖਸ਼ਾਂਗੇ ਨਹੀਂ। ਪੰਜਾਬ ਦੇ 2.75 ਕਰੋੜ ਤੋਂ ਵੱਧ ਲੋਕਾਂ ਦੀ ਸੁਰੱਖਿਆ ਤੇ ਪੰਜਾਬ ਦੀ ਸ਼ਾਂਤੀ ਤੇ ਭਾਈਚਾਰਾ, ਇਹ ਮੇਰੀ ਜ਼ਿੰਮੇਵਾਰੀ ਹੈ।
ਬਜਾਜ ਮੈਡੀਸਿਨ ਸ਼ਾਪ ਢਿਲਵਾਂ ਬਾਜ਼ਾਰ ਦੇ ਵਿੱਚ ਹੈਗੀ ਹੈ, ਉੱਥੇ ਇਨਸਪੈਕਸ਼ਨ ਕੀਤੀ, ਰੇਡ ਕੀਤੀ। ਮੌਕੇ ਤੇ ਸਾਨੂੰ ਜੀ ਅਰਾਊਂਡ 1770 ਪ੍ਰੀਗਾਬਾਲਿਨ ਦੇ ਕੈਪਸੂਲਸ ਐਂਡ ਅਰਾਊਂਡ 2200 ਟੈਬਲੇਟਸ, ਜਿਹੜੀਆਂ ਹੈਬਿਟ ਫਾਰਮਿੰਗ ਡਰੱਗਸ ਨੇ, ਉਹ ਜੀ ਰਿਕਵਰ ਕੀਤੀਆਂ ਸੀ ਐਂਡ ਜਿਨ੍ਹਾਂ ਦੀ ਕੁੱਲ ਅਮਾਉਂਟ ਅਰਾਊਂਡ 58,000 ਬਣਦੀ ਹੈ ਜੀ। ਤੇ ਉਹ ਅਸੀਂ ਰਿਕਵਰੀ ਕਰਕੇ, ਸੀਜ਼ ਕਰਕੇ ਆਪਣੇ ਕਬਜ਼ੇ ਵਿੱਚ ਲੈ ਲਈਆਂ ਨੇ ਤੇ ਕੱਲ੍ਹ ਉਹ ਪੇਸ਼ ਕੀਤੀਆਂ ਜਾਣਗੀਆਂ ਜੀ ਕੋਰਟ ਦੇ ਵਿੱਚ ਤੇ ਅਗਲੀ ਕਾਰਵਾਈ ਜਿਹੜੀ ਹੈ ਡਰੱਗ ਐਂਡ ਕਾਸਮੈਟਿਕ ਦੇ
ਮੈਡੀਕਲ ਸਟੋਰ ਕੀ ਚੇਤਾਵਨੀ?
ਜੀ, ਮੈਡੀਕਲ ਸਟੋਰਾਂ ਨੂੰ ਇਹ ਚੇਤਾਵਨੀ ਦੇਣਾ ਚਾਹ ਰਹੇ ਹਾਂ ਜੀ ਕਿ ਜਿਹੜੇ ਹੈਬਿਟ ਫਾਰਮਿੰਗ ਡਰੱਗਸ ਨੇ, ਨਸ਼ੇ ਦੀਆਂ ਦੁਰਵਰਤੋਂ ਹੋਣ ਵਾਲੀਆਂ ਦਵਾਈਆਂ ਨੇ, ਉਹਨਾਂ ਦਾ ਰਿਕਾਰਡ ਜਾਂ ਤਾਂ ਪ੍ਰੋਪਰ ਰੱਖਣ, ਨਹੀਂ ਤਾਂ ਰੱਖਣਾ ਬੰਦ ਕਰ ਦੇਣ, ਕਿਉਂਕਿ ਸਰਕਾਰ ਵੀ, ਪੰਜਾਬ ਸਰਕਾਰ ਸਾਡੀ ਬਹੁਤ ਸਖਤ ਹੈ, ਨਸ਼ੇ ਦੇ ਵਿਰੁੱਧ ਹੈ ਬਹੁਤ, ਤੇ ਅਸੀਂ ਵੀ ਸਾਰੇ ਪੁਲਿਸ ਪਾਰਟੀ, ਅਸੀਂ ਸਭ ਕਾਰਜਰਤ ਹਾਂ ਕਿ ਇਸ ਚੀਜ਼ ਨੂੰ ਅਸੀਂ ਜੜ੍ਹੋਂ ਖਤਮ ਕੀਤਾ ਜਾਵੇ।
ਅੱਜ ਕਿੰਨੀਆਂ ਥਾਵਾਂ ਤੇ ਚੈਕਿੰਗ ਕੀਤੀ ਗਈ ਹੈ?
ਜੀ, ਫਿਲਹਾਲ ਤੱਕ ਅਸੀਂ ਤਿੰਨ ਜਗ੍ਹਾ ਤੇ ਜਾ ਚੁੱਕੇ ਹਾਂ ਜੀ। ਇੱਕ ਜਗ੍ਹਾ ਤੋਂ ਸਾਨੂੰ ਰਿਕਵਰੀ ਹੋਈ ਹੈ, ਜਿਹੜਾ ਮੈਂ ਤੁਹਾਨੂੰ ਦੱਸਿਆ ਬਜਾਜ ਮੈਡੀਕਲ ਸਟੋਰ ਤੋਂ। ਉਸ ਤੋਂ ਇਲਾਵਾ ਅਸੀਂ ਢਿਲਵਾਂ ਇਲਾਕੇ ਦੇ ਵਿੱਚ ਹੀ ਦੋ ਹੋਰ ਮੈਡੀਕਲ ਸਟੋਰਸ ਦੀ ਇਨਸਪੈਕਸ਼ਨ ਕੀਤੀ ਹੈ ਲੋਕਲ ਪੁਲਿਸ ਦੇ ਨਾਲ, ਐਸਐਚਓ ਸਾਹਿਬ ਦੇ ਨਾਲ, ਤੇ ਉੱਥੇ ਸਾਨੂੰ ਜੀ ਰਿਕਵਰੀ ਕੋਈ ਨਹੀਂ ਹੋਈ, ਬਟ ਹਾਂਜੀ, ਜਨਰਲ ਕੰਟਰਾਵੈਂਸ਼ਨਸ ਮਿਲੀਆਂ ਨੇ and Drug and Cosmetic Act ਦੇ ਅੰਡਰ ਅਸੀਂ ਉਹਨਾਂ ਤੇ ਵੀ ਕਾਰਵਾਈ ਕੀਤੀ ਹੈ।